ਆਪਾਂ Chahal Boutique ਤੋਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਇਹ ਆਪਣਾ ਸੂਟ ਰਹੂਗਾ ਸਿਲਕ ਦੇ ਉੱਪਰ, ਜਿਹੜਾ ਹੈਂਡ ਵਰਕ ਦੇ ਉੱਪਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਇਹਦਾ ਪੂਰਾ ਡਿਜ਼ਾਈਨ। ਇਹਦੇ ਘੇਰੇ ਦੇ ਉੱਪਰ ਬਣਿਆ ਹੋਇਆ, ਚਾਕਾਂ ਦੇ ਉੱਪਰ ਬੇਲਾਂ ਨੇ ਤੇ ਸੈਂਟਰ ਦੇ ਵਿੱਚ ਇਹਦੇ ਫਲਾਵਰ ਬਣਿਆ ਹੋਇਆ ਤੇ ਸੇਮ ਹੀ ਇਹਦੀ ਬਾਜ਼ੂ ਦਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋਗੇ। ਸੇਮ ਬਾਜ਼ੂ, ਸੇਮ ਹੀ ਡਿਜ਼ਾਈਨ ਹੋਊਗਾ ਜਿਹੜਾ ਇਹਦਾ ਬਾਟਮ ਦਾ ਡਿਜ਼ਾਈਨ ਹੋਊਗਾ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਿਉਂਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਦਾ ਹੋਰ ਡਿਜ਼ਾਈਨ ਪਾਵਾਂਗੇ ਸੇਮ ਸਟੱਫ ਦੇ ਉੱਪਰ। ਤੇ ਆਪਣਾ ਜਿਹੜਾ ਸੈਕੰਡ ਸੂਟ ਰਹੂਗਾ, ਉਹ ਤੁਹਾਨੂੰ ਦਿਖਾ ਰਹੇ ਹਾਂਗੇ, ਜਿਹੜਾ ਆਪਣਾ ਇਹ ਜੋਰਜੱਟ ਦੇ ਉੱਪਰ ਬਣਿਆ ਹੋਇਆ ਸੂਟ ਹੈਗਾ। ਇਹ ਆਰੀ ਵਰਕ ਦਾ ਕੰਮ ਕੀਤਾ ਹੋਇਆ ਸਾਰਾ, ਤੁਸੀਂ ਦੇਖ ਸਕਦੇ ਹੋ। ਸਿਰਫ ਇਹਦੇ ਘੇਰੇ ਤੇ ਵਰਕ ਹੋਊਗਾ ਤੇ ਜਿਹੜੀ ਇਹਦੀ ਬਾਜ਼ੂ ਹੋਊਗੀ, ਉਹਦੇ ਉੱਪਰ ਬੇਲ ਹੈਗੀ ਤੇ ਇਹ ਵੀ ਬਹੁਤ ਸੋਹਣਾ ਸੂਟ ਬਣਿਆ ਸੂਟ ਰਹੂਗਾ। ਇਹ ਆਪਣਾ ਰਹੂਗਾ ਸਿਲਕ ਦੇ ਉੱਪਰ ਬਣਿਆ ਹੋਇਆ, ਤੁਸੀਂ ਇਹ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਪੀਸ ਬਣਿਆ ਹੈ। ਰੈਸਟ ਔਰੇਂਜ ਕਲਰ ਹੈਗਾ ਤੇ ਇਹਦੇ ਆਪਾਂ ਦੇਖ ਸਕਦੇ ਹਾਂ ਕਲੀਆਂ ਬਣੀਆਂ ਹੋਈਆਂ, ਘੇਰੇ ਦੇ ਉੱਪਰ ਵਰਕ ਆ, ਸੇਮ ਹੀ ਇਹਦੀ ਬਾਜ਼ੂ ਦੇ ਉੱਪਰ ਵਰਕ ਰਹੂਗਾ। ਬਹੁਤ ਸੋਹਣਾ ਪੀਸ ਬਣਿਆ ਹੋਇਆ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੀ ਅਗਲੀਆਂ ਵੀਡੀਓ ਦੇਖਣ ਲਈ ਆਪਾਂ ਨੂੰ ਸਬਸਕ੍ਰਾਈਬ।